ਸਤਿ ਸ਼੍ਰੀ ਅਕਾਲ, ਮੈਂ ਆਰਤੀ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਵਿਦੇਸ਼ ਦੀਆਂ ਸੁਰਖੀਆਂ ਨੂੰ ਲੈ ਕੇ ਤੇ ਪਾਉਣੇ ਹਾਂ ਨਜ਼ਰ ਇਸ ਵੇਲੇ ਦੀਆਂ TOP twenty ਹੈਡਲਾਈਨਸ ਤੇ।
CM ਮਾਨ ਨੇ ਬੁਲਾਈ Punjab Cabinet ਦੀ ਬੈਠਕ, Punjab ਦੇ ਵੱਖ-ਵੱਖ ਮੁੱਦਿਆਂ ਸਮੇਤ ਮੁਲਾਜ਼ਮਾਂ ਨੂੰ ਮਿਲ ਸਕਦੀ ਹੈ ਵੱਡੀ ਸੌਗਾਤ। ਆਪਣੇ ਪੁਰਾਣੇ ਕਾਲਜ ਸ਼ਹੀਦ ਊਧਮ ਸਿੰਘ 'ਚ ਮੁੱਖ ਮਹਿਮਾਨ ਬਣ ਪਹੁੰਚੇ CM ਮਾਨ, ਸਾਰਿਆਂ ਸਾਹਮਣੇ ਖੋਲ੍ਹੇ ਆਪਣੇ ਰਾਜ਼, ਕਿਹਾ ਹੁਣ ਰਿਸ਼ਵਤ ਤੇ ਨਹੀਂ ਯੋਗਤਾ ਦੇ ਆਧਾਰ ਤੇ ਦਵਾਂਗੇ ਨੌਕਰੀ। ਮਾਨਸਾ 'ਚ ਪਰਾਲੀ ਸਾੜਨ ਤੇ ਪ੍ਰਸ਼ਾਸਨ ਸਖਤ, ਇੱਕ ਸੌ ਉਨੱਤੀ ਕਿਸਾਨਾਂ ਦੇ ਚਲਾਨ ਕੱਟੇ, ਤਿੰਨ ਲੱਖ ਬਾਈ ਹਜ਼ਾਰ ਪੰਜ ਸੌ ਦਾ ਲਾਇਆ ਜੁਰਮਾਨਾ। ਲੁਧਿਆਣਾ 'ਚ ਵਾਪਰੀ ਮੰਦਭਾਗੀ ਘਟਨਾ, ਸਤਲੁਜ ਦਰਿਆ 'ਚ ਨਹਾਉਣ ਗਏ ਤਿੰਨ ਲੜਕੀਆਂ ਦੀ ਹੋਈ ਮੌਤ, ਇਲਾਕੇ 'ਚ ਸ਼ੋਕ ਦੀ ਲਹਿਰ। ਪਟਿਆਲਾ 'ਚ ਛੁੱਟੀ ਤੇ ਆਏ ਫੌਜੀ ਨਾਲ ਵਾਪਰਿਆ ਹਾਦਸਾ, ਕੰਬਾਈਨ ਦੀ ਟਰੱਕ ਕਾਰਨ ਹੋਈ ਮੌਤ। ਜਲੰਧਰ ਵਿੱਚ ਫੌਜੀ ਦੀ ਤਰਵੰਜਾ ਮੀਡੀਅਮ ਰੈਜੀਮੈਂਟ ਵਿੱਚ ਤੈਨਾਤ ਸੀ ਮ੍ਰਿਤਕ। ਬਲਕੌਰ ਸਿੱਧੂ ਨੇ ਲਾਰੈਂਸ ਦੀ ਇੰਟਰਵਿਊ ਦੀ ਜਾਂਚ ਕਰਵਾਉਣ ਦੀ ਕੀਤੀ ਮੰਗ, ਪੁੱਤਰ ਦੇ ਜੀਵਨ ਤੇ ਬਣਾਈ ਜਾ ਰਹੀ ਫਿਲਮ ਤੇ ਜ਼ਾਹਰ ਕੀਤਾ ਇਤਰਾਜ਼। ਫਾਜ਼ਿਲਕਾ ਪੁਲਿਸ ਨੇ ਫੜੇ ਦੋ ਨਸ਼ਾ ਤਸਕਰ, ਇਨੋਵਾ ਗੱਡੀ ਦੀ ਡੀਜ਼ਲ ਦੀ ਟੈਂਕੀ 'ਚ ਲੁਕੋ ਕੇ ਲਿਜਾ ਰਹੇ ਸਨ ਨਸ਼ੀਲੀਆਂ ਗੋਲੀਆਂ। Punjab 'ਚ ਬਿਜਲੀ ਚੋਰੀ ਕਰਨ ਵਾਲਿਆਂ ਖਿਲਾਫ ਪਾਵਰਕਾਮ ਦਾ ਐਕਸ਼ਨ, ਉਨਾਸੀ ਖਪਤਕਾਰਾਂ ਤੇ ਲਗਾਇਆ ਦਸ ਦਸ਼ਮਲਵ ਸੱਤ ਲੱਖ ਦਾ ਜੁਰਮਾਨਾ। ਬਠਿੰਡਾ ਪਰਾਲੀ ਕੇਸ 'ਚ ਪੁਲਿਸ ਦੀ ਵੱਡੀ ਕਾਰਵਾਈ, ਕਿਸਾਨਾਂ ਖਿਲਾਫ ਮਾਮਲਾ ਕੀਤਾ ਦਰਜ, ਗ੍ਰਿਫਤਾਰੀ ਲਈ ਕੀਤੀ ਜਾ ਰਹੀ ਹੈ ਛਾਪੇਮਾਰੀ। Punjab 'ਚ ਗੰਭੀਰ ਪੱਧਰ ਤੇ ਪਹੁੰਚਿਆ ਹਵਾ ਪ੍ਰਦੂਸ਼ਣ, ਮਾਹਿਰ ਬੋਲੇ ਜ਼ਿਆਦਾ ਪ੍ਰਦੂਸ਼ਿਤ ਹਵਾ ਸਾਹ ਲਈ ਹਾਨੀਕਾਰਕ। Punjab ਦੇ ਕਰਨਾਲ ਤੋਂ ਦੁਖਦਾਈ ਖਬਰ, ਸੜਕ ਹਾਦਸੇ 'ਚ ਮਾਪਿਆਂ ਦੇ ਇਕਲੌਤੇ ਪੁੱਤਰ ਦੀ ਹੋਈ ਮੌਤ, ਕੈਨੇਡਾ ਜਾਣ ਦੀ ਤਿਆਰੀ ਕਰ ਰਿਹਾ ਸੀ ਨੌਜਵਾਨ। ਕੇਂਦਰ ਦਾ ਸਭ ਤੋਂ ਵੱਡਾ ਐਕਸ਼ਨ, ਮਹਾਦੇਵ ਬੈਟਿੰਗ ਐਪ ਸਮੇਤ ਬਾਈ ਐਪਲੀਕੇਸ਼ਨਾਂ ਤੇ ਲਗਾਈ ਪਾਬੰਦੀ। ਰਾਜਸਥਾਨ 'ਚ ਸਲੀਪਰ ਬੱਸ ਓਵਰਬ੍ਰਿਜ ਤੋਂ ਡਿੱਗੀ, ਚਾਰ ਲੋਕਾਂ ਦੀ ਹੋਈ ਮੌਤ, ਡਰਾਈਵਰ ਨੂੰ ਨੀਂਦ ਆਉਣ ਕਾਰਨ ਵਾਪਰਿਆ ਹਾਦਸਾ। ਦਿੱਲੀ ਐਨਸੀਆਰ ਵਿੱਚ ਏਅਰ ਕੁਆਲਿਟੀ ਇੰਡੈਕਸ ਦੇ ਗੰਭੀਰ ਸ਼੍ਰੇਣੀ ਵਿੱਚ ਹੋਣ ਦੇ ਮੱਦੇਨਜ਼ਰ ਜੀਆਰਏਪੀ ਚਾਰ ਲਾਗੂ, ਵਰਕ ਫਰੋਮ ਹੋਮ ਸ਼ੁਰੂ, ਟਰੱਕ ਤੇ ਕਮਰਸ਼ੀਅਲ ਵਾਹਨਾਂ ਤੇ ਲੱਗੀ ਪਾਬੰਦੀ। ਬੀਜੇਪੀ ਦਾ ਵੱਡਾ ਐਕਸ਼ਨ, ਗੁਰੂ ਘਰਾਂ ਖਿਲਾਫ ਬੋਲਣ ਵਾਲੇ ਆਪਣੇ ਲੀਡਰ ਸੰਦੀਪ ਦਾਮਿਆ ਨੂੰ ਪਾਰਟੀ ਚੋਂ ਕੱਢਿਆ ਬਾਹਰ। ਕੇਂਦਰੀ ਸੂਚਨਾ ਕਮਿਸ਼ਨ ਦੇ ਮੁਖੀ ਬਣੇ ਹੀਰਾ ਲਾਲ ਸਮਰਿਆ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਚੁਕਾਈ ਅਹੁਦੇ ਦੀ ਸਹੁੰ। ਆਜ਼ਾਦੀ ਘੁਲਾਟੀਆਂ ਨੂੰ ਪੈਨਸ਼ਨ ਨਾ ਜਾਰੀ ਕਰਨ ਤੇ ਕੇਂਦਰ ਸਰਕਾਰ ਨੂੰ ਫਟਕਾਰ, ਹਾਈ ਕੋਰਟ ਨੇ ਲਗਾਇਆ ਵੀਹ ਹਜ਼ਾਰ ਰੁਪਏ ਦਾ ਜੁਰਮਾਨਾ। ਫਿਲਸਤੀਨੀ ਭਰਾਵਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਣ ਦਾ ਸਮਾਂ, ਸਮਰਥਨ ਚ ਆਏ ਪਾਕਿਸਤਾਨੀ ਨੇਤਾ, ਹਮਾਸ ਦੇ ਮੁਖੀ ਨਾਲ ਕੀਤੀ ਮੁਲਾਕਾਤ। ਗਾਜ਼ਾ ਪੱਟੀ ਨੂੰ ਦੋ ਹਿੱਸਿਆਂ 'ਚ ਵੰਡਣ ਤੇ ਅਮਰੀਕਾ ਨੇ ਕੀਤੀ ਕਾਰਵਾਈ, ਐਂਟਨੀ ਬਲਿੰਕਨ ਅਚਾਨਕ ਪਹੁੰਚੇ ਇਰਾਕ, ਅਮਰੀਕਾ ਨੇ ਜੰਗ ਰੋਕਣ ਲਈ ਯਤਨ ਕੀਤੇ ਤੇਜ਼। ਵਿਰਾਟ ਕੋਹਲੀ ਨੇ ਰਚਿਆ ਇਤਿਹਾਸ, ਵਨਡੇ 'ਚ ਉਣੰਜਾ ਸੈਂਕੜਾ ਲਾ ਕੇ ਸਚਿਨ ਤੇਂਦੁਲਕਰ ਦੇ ਰਿਕਾਰਡ ਦੀ ਕੀਤੀ ਬਰਾਬਰੀ, ਦੱਖਣੀ ਅਫਰੀਕਾ ਨੂੰ ਦੋ ਸੌ ਤਰਤਾਲੀ ਦੌੜਾਂ ਦੇ ਵੱਡੇ ਫਰਕ ਨਾਲ ਦਿੱਤੀ ਮਾਤ।
ਇਸ ਨੂੰ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਅਪਡੇਟ ਦੇ ਨਾਲ। ਤੁਸੀਂ ਵੇਖਦੇ ਰਹੋ SMZ News.